ਅੱਜ ਦੇ ਸਫ਼ਰ ਵਿੱਚ ਤੁਹਾਨੂੰ ਸਿੱਖਾਂ ਦੇ ਪਹਿਲੇ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਨਨਕਾਣਾ ਸਾਹਿਬ ਬਾਰੇ ਦੱਸਾਂਗੇ। ਇਹ ਸਥਾਨ ਪਾਕਿਸਤਾਨ ਵਿੱਚ ਸਥਿਤ ਹੈ। ਇਸ ਸਥਾਨ ਦਾ ਅਸਲ ਨਾਮ ਰਾਏ ਭੋਏ ਦੀ ਤਲਵੰਡੀ ਹੈ। ਇਹ ਸਿੱਖਾਂ ਦਾ ਸਭ ਤੋਂ ਪਵਿੱਤਰ ਸਥਾਨ ਮੰਨਿਆ ਜਾਂਦਾ ਹੈ। ਇਹ ਸਥਾਨ ਪਾਕਿਸਤਾਨ ਦੇ ਸ਼ੇਖੂਪੁਰਾ ਜ਼ਿਲ੍ਹੇ ਅਧੀਨ ਆਉਂਦਾ ਹੈ, ਜੋ ਕਿ ਲਾਹੌਰ ਤੋਂ 80 ਕਿਲੋਮੀਟਰ ਦੱਖਣ ਪੱਛਮ ਵੱਲ ਸਥਿਤ ਹੈ। ਅੰਗਰੇਜ਼ਾਂ ਦੇ ਸਮੇਂ ਇੱਥੋਂ ਦੇ ਗੁਰਦੁਆਰੇ ਤੇ ਮਹੰਤ ਨਾਰਾਇਣ ਦਾਸ ਦਾ ਅਧਿਕਾਰ ਸੀ, ਜਿਹੜਾ ਕਿ ਇੱਕ ਅਯਾਸ਼ੀ ਬੰਦਾ ਸੀ। ਉਹ ਇੱਕ ਚਰਿੱਤਰਹੀਣ ਬੰਦਾ ਸੀ। ਇਸ ਲਈ ਅਕਾਲੀ ਸਿੱਖ ਨਾਰਾਇਣ ਦਾਸ ਦੇ ਅਸਤੀਫੇ ਦੀ ਮੰਗ ਕਰ ਰਹੇ ਸਨ। 1921 ਈਸਵੀ ਨੂੰ ਲਛਮਣ ਸਿੰਘ ਆਪਣੇ ਨਾਲ ਕਈ ਸਿੱਖ ਲੈ ਕੇ ਇਸ ਸਥਾਨ ਤੇ ਪਹੁੰਚਿਆ। ਮਹੰਤ ਨੇ ਸਿੱਖਾਂ ਤੇ ਹਮਲਾ ਕਰਵਾ ਦਿੱਤਾ ਤੇ ਬਹੁਤ ਸਾਰੇ ਸਿੱਖ ਸ਼ਹੀਦ ਹੋ ਗਏ। ਇਸ ਖੂਨੀ ਸਾਕੇ ਦੇ ਕਾਰਨ ਸਿੱਖਾਂ ਵਿੱਚ ਬਹੁਤ ਰੋਸ ਫੈਲ ਗਿਆ। ਇਸ ਰੋਸ ਕਾਰਨ ਉੱਥੋਂ ਦੇ ਕਈ ਲੋਕਾਂ ਨੇ ਇਸ ਹਮਲੇ ਦੀ ਨਿਖੇਧੀ ਕੀਤੀ। ਨਨਕਾਣਾ ਸਾਹਿਬ ਵਿਖੇ ਜ਼ਿਆਦਾ ਗਿਣਤੀ ਵਿੱਚ ਸਿੱਖ ਪਹੁੰਚਣ ਲੱਗੇ। ਪੰਜਾਬ ਦਾ ਉਸ ਸਮੇਂ ਦਾ ਗਵਰਨਰ ਮੈਕਲੇਗਨ ਸੀ, ਉਹ ਵੀ ਉੱਥੇ ਆਇਆ ਤੇ ਉਸ ਨੇ ਦੋਸ਼ੀਆਂ ਨੂੰ ਸਜ਼ਾ ਦੇਣ ਦਾ ਭਰੋਸਾ ਦਵਾਇਆ। ਮਹੰਤ ਨੂੰ ਕੈਦ ਕਰ ਲਿਆ ਗਿਆ ਅਤੇ ਇੱਥੋਂ ਦੇ ਗੁਰਦੁਆਰੇ ਦਾ ਪ੍ਰਬੰਧ ਸਰਦਾਰ ਹਰਬੰਸ ਸਿੰਘ ਅਟਾਰੀ ਦੀ ਪ੍ਰਧਾਨਗੀ ਹੇਠ ਕਮੇਟੀ ਨੂੰ ਸੌਂਪਿਆ। 2007 ਈਸਵੀ ਵਿੱਚ ਪਾਕਿਸਤਾਨ ਸਰਕਾਰ ਨੇ ਨਨਕਾਣਾ ਸਾਹਿਬ ਵਿੱਚ ਇੱਕ ਇੰਟਰਨੈਸ਼ਨਲ ਗੁਰੂ ਨਾਨਕ ਦੇਵ ਯੂਨੀਵਰਸਿਟੀ ਸਥਾਪਿਤ ਕਰਨ ਦਾ ਨਿਰਣਾ ਲਿਆ ਤੇ ਅੱਜ ਵੀ ਇਹ ਸਥਾਨ ਸਭ ਲਈ ਸ਼ਰਧਾ ਦਾ ਘਰ ਹੈ।